ਅੱਜ ਦੇਰ ਸ਼ਾਮ ਨੂੰ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਟੱਪਰੀਆਂ ਮੋੜ ਉੱਪਰ ਇੱਕ ਸੜਕ ਹਾਦਸੇ 'ਚ ਮਾਂ ਦੀ ਮੌਤ ਹੋ ਜਾਣ ਅਤੇ ਉਸ ਦੀ ਧੀ ਦੇ ਜ਼ਖਮੀ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਗੁਰਮੀਤ ਕੌਰ ਬਤਾਲੀ ਸਾਲਾ, ਪਤਨੀ ਗੁਰਭੇਜ ਸਿੰਘ, ਵਾਸੀ ਪਿੰਡ ਆਜਮਪੁਰ, ਥਾਣਾ ਫਤਿਹਗੜ੍ਹ ਚੂੜੀਆਂ ਦੀ ਬੇਟੀ ਇੰਦਰਜੀਤ ਕੌਰ ਨੇ ਦੱਸਿਆ ਕਿ ਉਹ ਆਪਣੀ ਮਾਤਾ ਦੇ ਨਾਲ ਸਕੂਟੀ ਉੱਪਰ ਫਤਿਹਗੜ੍ਹ ਚੂੜੀਆਂ ਤੋਂ ਪਿੰਡ ਆਜਮਪੁਰ ਨੂੰ ਆ ਰਹੀਆਂ ਸਨ। ਜਦ ਫਤਿਹਗੜ੍ਹ ਚੂੜੀਆਂ ਤੋਂ ਬਾਹਰ ਟੱਪਰੀਆਂ ਮੋੜ ਉੱਪਰ ਪਹੁੰਚਿਆ ਤਾਂ ਅੱਗੋਂ ਤੇਜ਼ ਰਫ਼ਤਾਰ ਕਾਰ ਆਉਂਦੀ ਦਿਖਾਈ ਦਿੱਤੀ ਅਤੇ ਸਕੂਟੀ ਵਿੱਚ ਬੈਠੀ ਮਾਂ ਤੇ ਹੇਠਾਂ ਡਿੱਗ ਪਈ, ਪਰ ਅੱਗੋਂ ਆ ਰਹੀ ਅਣਪਛਾਤੀ ਕਾਰ ਨੇ ਮਾਂ ਗੁਰਮੀਤ ਕੌਰ ਨੂੰ ਦੜ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ। ਗੁਰਮੀਤ ਕੌਰ ਨੂੰ ਬਟਾਲਾ ਮਹਾਜਨ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਉਸ ਦੀ ਮੌਤ ਹੋਈ ਹੈ, ਜਦਕਿ ਬੇਟੀ ਇੰਦਰਜੀਤ ਕੌਰ, ਜੋ ਕਿ ਸਕੂਟੀ ਚਲਾ ਰਹੀ ਸੀ, ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਉਧਰ ਪੁਲਿਸ ਵੱਲੋਂ ਢਿੱਲੀ ਕਾਰਗੁਜ਼ਾਰੀ ਦਿਖਾਉਂਦਾ ਮ੍ਰਿਤਕ ਗੁਰਮੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਲਾਸ਼ ਮੀਂਹ ਵਿੱਚ ਸੜਕ ਵਿਚਕਾਰ ਰੱਖ ਕੇ ਚੱਕਾ ਜਾਮ ਕਰ ਦਿੱਤਾ ਅਤੇ ਨਾਅਰੇਬਾਜ਼ੀ ਕੀਤੀ ਗਈ, ਜਿਸ ਨਾਲ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਮ੍ਰਿਤਕ ਗੁਰਮੀਤ ਕੌਰ ਦੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰਾਂ ਨੇ ਦੁਖੀ ਭਰੇ ਲਹਿਜੇ 'ਚ ਦੱਸਿਆ ਕਿ ਢਾਈ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਉਹ ਪਰੇਸ਼ਾਨ ਹਨ। ਇਸ ਮੌਕੇ ਪਰਿਵਾਰਕ ਮੈਂਬਰਾਂ ਦੀ ਪੁਲਿਸ ਨਾਲ ਤਿੱਖੀ ਝੜਪ ਵੀ ਹੋਈ ਹੈ। ਤਿੰਨ ਘੰਟੇ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਾਮ ਖੋਲ੍ਹ ਦਿੱਤਾ। Bureau report, all Punjab news.
ਭਾਈ, ਦੋ ਤਿੰਨ ਘੰਟੇ ਹੋ ਗਏ ਸਾਨੂੰ ਬੈਠਿਆਂ ਨੇ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਤੇ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀ ਵਾਲਿਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਨਹੀਂ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜੀ ਨਹੀਂ ਆ, ਇਹ ਉਹਦਾ ਘਰ ਵਾ। ਉਹਨਾਂ ਦੇ ਹੈ ਕੋਈ ਨਹੀਂਗਾ, ਇਹ ਤਾਂ ਆਜਮਪੁਰੇ ਰਹਿੰਦੇ ਨੇ। ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ। ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ। ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
ਫਤਿਹਗੜ੍ਹ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੇ ਆ। ਵੇਖੋ ਖਲੋਤੀ ਲਾਗੇ ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ, ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ। ਗੱਡੀ ਲੰਘ ਉੱਤੋਂ ਦੀ। ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਹਸਪਤਾਲ।
ਪੁਲਿਸ ਵਾਲੇ ਆਏ?
ਪੁਲਿਸ ਵਾਲੇ ਆਏ ਸੀ, ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਲਮ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ।
ਕਾਰਵਾਈ ਨਹੀਂ ਜੇ ਕੋਈ ਡੇਢ ਘੰਟਾ ਹੋ ਗਿਆ ਜੇ।
ਗੱਡੀ ਵਾਲੇ ਡੇਢ ਘੰਟਾ।
ਤੇ ਡੇਢ ਘੰਟਾ ਹੋ ਗਿਆ ਜੇ, ਘੰਟਾ ਡੇਢ ਘੰਟਾ ਹੋ ਗਿਆ ਜੇ ਇਦਾਂ ਹੀ ਅਸੀਂ ਸੜਕ ਦੇ ਉੱਤੇ ਰੋਡ ਤੇ ਡੇ ਜੇ ਫਿਰਨ। ਇਹ ਮੇਰੇ ਬਿਲਕੁਲ
ਹਾਂਜੀ।
ਆ ਘੰਟਾ ਭਾਜੀ ਹੋ ਗਿਆ ਜੇ, ਮੇਰੇ ਪਿੰਡ ਫੋਨ ਗਿਆ ਸੀ ਵੀ ਇੱਦਾਂ ਤੇਰੇ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਏ ਤੇ ਤਾਂ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ, ਪੁਲਿਸ ਕਾਰਵਾਈ ਨੂੰ ਡੇ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਡਏ ਆ ਕਲਦਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ।
ਵਿਚਾਰੇ ਤਾਂ ਕਹਿੰਦੇ ਪਾਣੀ ਦਾ ਘੁੱਟ।
ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਇਹ ਵਿਚਾਰੀ ਇਹਨੇ ਧੀ ਜਵਾਈ ਆਹ ਧੀ ਤੇ ਆਹ ਜਵਾਈ ਨੂੰ ਪੁੱਤ ਬਣਾਇਆ ਇਹਨੂੰ, ਤੇ ਇਹਨਾਂ ਦੇ ਸਿਰ ਤੇ ਘਰ ਸੀ। ਦੀਵਾ ਬੁਝ ਗਿਆ ਜੀ ਇਹ ਘਰ ਦਾ। ਤਾਂ ਗੱਡੀ ਨੰਬਰ ਆ ਵੀਰ ਨੂੰ ਇਹ ਹੁਣੇ ਲਿਖਾ ਕੇ ਗਿਆ ਜੀ।
ਕਿਹੜਾ?
ਆਹ ਆਓ ਦੱਸੋ ਗੱਡੀ ਨੰਬਰ ਭਾਜੀ, ਆਓ ਦੱਸੋ, ਆ ਗੱਡੀ ਨੰਬਰ ਦੱਸੋ ਜੀ। ਕਿਹੜੀ ਗੱਡੀ ਹੈ?
ਗੱਡੀ ਹੈ, ਗੱਡੀ ਨੰਬਰ ਐਚ ਆਰ ਹੰਡਰਡ ਚਾਲੀ ਦੀ।
ਕਿਹੜੀ ਗੱਡੀ ਹੈ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ, ਗੱਡੀ ਵੀ ਆਪੇ ਆ ਜਾਣਾ ਜਦੋਂ ਇਹ ਹਰਿਆਣਾ ਨੰਬਰ ਗੱਡੀ ਜੀ।
ਤੇ ਫਿਰ ਬੋਲੇ ਭਾਜੀ, ਕਿਹੜਾ ਨੰਬਰ ਹੈ?
ਐਚ ਆਰ ਹੰਡਰਡ ਚਾਲੀ ਵੀ।
ਚਾਲੀ ਵੀਹ।
ਚਾਲੀ ਵੀ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਕੀਤੀ ਜਾਂਦੀ ਆ, ਬਾਕੀ ਵੇਖ ਲੈਂਦੇ ਆ।